ਪਾਣੀ ਆ ਗਿਆ। ਇਹ ਕੁਦਰਤੀ ਆਫਤ ਥੋੜੀ ਆ, ਹਰੀਕੇ ਹੈਡ ਆ, ਪਤਾ ਹੀ ਹੈ ਕਿਵੇਂ ਪਾਣੀ ਛੱਡਿਆ ਜਾਂਦਾ, ਜਾਣ ਬੁੱਝ ਕੇ ਡੋਬਿਆ ਜਾਂਦਾ ਲੋਕਾਂ ਨੂੰ ਹਰ ਇੱਕ ਵਾਰੀ। ਉਹ ਫੌਜ ਵਾਲੇ ਲੱਗੇ ਆ, ਉਹ ਕੀ ਕਰਦੇ ਆ ਕਿ 10 ਜਣੇ ਆਪ ਬਹਿ ਜਾਂਦੇ, 2 ਜਣੇ ਲੈ ਆਉਂਦੇ, ਨਹੀਂ ਹੋਰ ਨਹੀਂ। ਇੱਥੋਂ ਜਵਾਕ ਸਾਡੇ ਕੋਲੇ ਫੜ ਕੇ ਉਹਨੂੰ ਪਾਣੀ 'ਚ ਡੁਬੋ ਕੇ ਲੈ ਆਏ, ਵੀਡੀਓ ਬਣਾ ਲਈ ਕਿ ਹਾਂ ਅਸੀਂ ਰੈਸਕਿਊ ਕਰਨੇ ਆ।
ਅਸੀਂ ਗਵਰਨਰ ਸਾਹਿਬ ਨਾਲ ਮੀਟਿੰਗ ਕੀਤੀ ਆ, ਭਗਵੰਤ ਮਾਨ ਦੇ ਨਾਲ ਅਸੀਂ 5 ਵਾਰਾਂ ਮੀਟਿੰਗ ਰੱਖੀ ਆ, ਸਾਨੂੰ ਉਹਨੇ ਟਾਈਮ ਨਹੀਂ ਦਿੱਤਾ ਵੀ ਸਾਡੇ ਨਾਲ ਮੀਟਿੰਗ ਕਰਕੇ ਤੇ ਸਾਡਾ ਵੀ ਹੱਕ ਦਵਾਇਆ ਜਾਵੇ। ਅਸੀਂ ਮਾਲਕ ਆ, ਸਾਡੇ ਅਲਾਟਮੈਂਟਾਂ ਜ਼ਮੀਨਾਂ ਨੇ, ਅਸੀਂ ਬੈ ਲਈਆਂ ਨੇ। ਜਿਵੇਂ ਤੁਹਾਡੀ ਜਮ੍ਹਾਂਬੰਦੀ ਉਹਦੀ ਸਤੋਜ ਪਿੰਡ ਦੀ ਰਹਿੰਦੀ ਹੈ ਨਾ, ਉਵੇਂ ਸਾਡੀ ਇਹਦੀ ਜਮ੍ਹਾਂਬੰਦੀ ਰਹਿੰਦੀ ਆ।
ਇਹ ਪਾਣੀ ਦਾ ਕੰਟਰੋਲ ਪਹਿਲਾਂ ਨਹੀਂ ਹੋ ਸਕਦਾ? ਇਹਨੂੰ ਨਿਕਲਦਾ ਨਿਕਲਦਾ ਕਰਦੇ ਨਿਕਲ ਜਾਂਦਾ, ਸਾਡੇ ਕੋਲ ਬੱਚੇ ਬਚ ਜਾਂਦੇ। ਅੱਜ ਉਹਨੇ ਗੱਲ ਕਰਤੀ 10 ਮਹੀਨੇ ਤੱਕ ਨਹੀਂ ਖਾਣਾ ਉੱਥੇ ਕੀ ਆ? 20 ਡੰਗਰ ਮੇਰੇ ਪਾਣੀ 'ਚ ਬੱਝੇ ਨੇ, ਜਵਾਕ ਮੇਰੇ ਪਾਣੀ 'ਚ ਬੈਠੇ ਨੇ ਤੇ ਕਿਲੋ ਕਿਲੋ ਆਟੇ ਨੂੰ ਅਸੀਂ ਇੱਥੇ ਤਰਲੇ ਲੈਂਦੇ ਫਿਰਦੇ ਆ।
23 ਦੇ ਵਿੱਚ 1 ਰੁਪਈਆ ਖਰਾਬਾ ਨਹੀਂ ਜੀ, 6800 ਰੁਪਈਆ ਸੈਂਟਰ ਵੱਲੋਂ ਆਇਆ, ਉਹ ਵੀ ਸਾਡੇ ਪਿੰਡਾਂ ਦੇ ਵਿੱਚੋਂ 35-40% ਲੋਕਾਂ ਨੂੰ ਨਹੀਂ ਮਿਲਿਆ। ਕਿਸਾਨ ਕਿੱਥੇ ਜਾਊ? ਮੇਰੀ ਗੱਲ ਸੁਣੋ, ਕਣਕ 10 ਮਹੀਨਿਆਂ ਨੂੰ ਆਉਣੀ ਆ, ਅਜੇ ਸਾਡੀਆਂ ਜ਼ਮੀਨਾਂ 'ਚ ਦਰਿਆ ਵਗਣ ਡਿਆ, ਪਤਾ ਨਹੀਂ ਦਰਿਆ ਨੇ ਉਲਟਾ ਪੁਲਟੀ ਕੀ ਕਰਨਾ ਕੀ ਨਹੀਂ ਕਰਨਾ। ਤੇ ਉਹ ਦੱਸੋ ਵੀ ਉਹ ਜ਼ਿਮੀਂਦਾਰ ਜਾਊ ਕਿੱਥੇ? 10 ਮਹੀਨੇ ਅਸੀਂ ਖਾਣਾ ਕਿੱਥੋਂ ਆ?
ਉਹ ਆਂਦੇ ਨੇ ਤੈਨੂੰ ਕੁੱਟਣਾ ਤੇ ਰੋਣ ਵੀ ਨਹੀਂ ਦੇਣਾ। ਉਹ ਤਾਂ ਸਾਡੀ ਜ਼ਮੀਨ ਨੂੰ ਲੈਣ ਨੂੰ ਤਿਆਰ ਹੈ ਤੇ ਹੁਣ ਅਸੀਂ ਕੀ ਕਰੀਏ? ਤੂੰ ਆੜੀ ਭਾਰਤਮਾਲਾ ਰੋਡ ਕੱਢਣ ਦੇ, ਉਹ ਕਿੱਧਰ ਨੂੰ ਜਾਣਾ? ਅਸੀਂ ਉੱਥੇ ਦੁਕਾਨਾਂ ਪਾਉਣੀਆਂ।
ਫਿਰੋਜ਼ਪੁਰ ਏਰੀਆ ਵੱਡੀ ਤਾਦਾਦ ਦੇ ਵਿੱਚ ਹੜ੍ਹ ਦੀ ਮਾਰ ਦੇ ਹੇਠ ਆਇਆ ਹੈ। ਬਹੁਤ ਸਾਰੇ ਲੋਕ ਜਿਨ੍ਹਾਂ ਨੂੰ ਚਿੰਤਾ ਦੇ ਵਿੱਚ ਮਜਬੂਰੀ ਵਸ ਆਪਣੇ ਘਰ ਛੱਡਣੇ ਪਏ ਨੇ ਤੇ ਬਹੁਤ ਸਾਰੇ ਅਜਿਹੇ ਲੋਕ ਵੀ ਨੇ ਜਿਹੜੇ ਪਸ਼ੂਆਂ ਨੂੰ ਲੈ ਕੇ, ਆਪਣੇ ਛੋਟੇ-ਛੋਟੇ ਬੱਚਿਆਂ ਤੇ ਬਜ਼ੁਰਗਾਂ ਨੂੰ, ਪਰਿਵਾਰਾਂ ਨੂੰ ਲੈ ਕੇ ਅੱਜ ਇਸ ਬੰਨ੍ਹ ਦੇ ਉੱਪਰ ਆ ਬੈਠੇ ਨੇ। ਸਭ ਤੋਂ ਪਹਿਲਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦਾ। ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜਾ ਵੱਖ-ਵੱਖ ਚਾਰਾ ਇੱਥੇ ਲੋਕਾਂ ਦੇ ਵੱਲੋਂ ਵੰਡਿਆ ਜਾ ਰਿਹਾ, ਜਿਹੜੇ ਸਮਾਜ ਸੇਵੀ ਜਥੇਬੰਦੀਆਂ ਨੇ ਉਹਨਾਂ ਦੇ ਵੱਲੋਂ ਵੱਖ-ਵੱਖ ਤਰੀਕਿਆਂ ਦੇ ਨਾਲ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ। ਤੇ ਇਹ ਜਿਹੜੀ ਤਸਵੀਰ ਹੈ ਦੀਪ ਸਿੱਧੂ ਦੀ ਤਸਵੀਰ ਹੈ, ਭਾਈ ਅੰਮ੍ਰਿਤਪਾਲ ਸਿੰਘ ਹੋਣਾ ਦੀ ਤਸਵੀਰ ਆ। ਤਾਂ ਇਸ ਤਸਵੀਰ ਨੂੰ ਇੱਥੇ ਲਗਾਉਣ ਦਾ ਮਕਸਦ ਕੀ ਆ, ਵੱਡਾ ਸਵਾਲ ਇਹ ਹੈ। ਪਰ ਨਾਲ ਹੀ ਸਾਂਝਾ ਕਰ ਦਿੰਨੇ ਕਿ ਇਸ ਤਸਵੀਰ ਨੂੰ ਦੇਖ ਕੇ ਬਹੁਤ ਸਾਰੇ ਉਹ ਲੋਕ ਨੇ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਨੂੰ, ਬਾਈ ਦੀਪ ਸਿੱਧੂ ਨੂੰ ਆਪਣਾ ਫੈਨ ਮੰਨਦੇ ਨੇ ਔਰ ਇਸੇ ਦੇ ਤਹਿਤ ਇਸੇ ਜਥੇਬੰਦੀ ਦੇ ਵੱਲੋਂ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਦੇ ਵੱਲੋਂ ਤੁਹਾਡਾ ਆਪਣਾ ਕੈਂਪ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਲਾਇਆ ਗਿਆ ਹੈ ਤੇ ਬਹੁਤ ਸਾਰੀਆਂ ਜਿਹੜੀਆਂ ਰਾਹਤ ਸਮੱਗਰੀਆਂ ਚਾਹੀਦੀਆਂ ਨੇ ਜਾਂ ਲੋਕਾਂ ਨੂੰ ਸੇਵਾ ਚਾਹੀਦੀ ਹੈ, ਬਹੁਤ ਸਾਰੇ ਜਿਹੜੇ ਲੋਕ ਚਾਹੁੰਦੇ ਨੇ ਕਿ ਪੰਜਾਬ ਦੇ ਲੋਕਾਂ ਦਾ ਭਲਾ ਲੋੜਿਆ ਜਾ ਸਕਦਾ ਹੈ, ਤਾਂ ਉਹਨਾਂ ਦੇ ਵੱਲੋਂ ਵੱਖ-ਵੱਖ ਤਰੀਕਿਆਂ ਦੇ ਨਾਲ ਸੇਵਾਵਾਂ ਵਾਸਤੇ ਇਹਨਾਂ ਨੌਜਵਾਨਾਂ ਦੇ ਨਾਲ ਵਾਰਸ ਪੰਜਾਬ ਦੇ, ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਦੇ ਨਾਲ ਕੰਟੈਕਟ ਕੀਤਾ ਜਾ ਰਿਹਾ। ਸਾਡੇ ਨਾਲ ਕਰਨ ਵਜ਼ੀਦਪੁਰ ਨੇ ਜਿਹੜੇ ਕਿ ਇਸ ਜਥੇਬੰਦੀ ਦੇ ਵੱਲੋਂ ਲਗਾਤਾਰ ਸੇਵਾਵਾਂ ਕਰਦੇ ਆ ਰਹੇ ਨੇ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ ਜੀ।
ਬਾਈ ਜੀ, ਸਭ ਤੋਂ ਪਹਿਲਾਂ ਤਾਂ ਸਵਾਲ ਇਹ ਹੈ ਕਿ ਜਿਹੜਾ ਤੁਸੀਂ ਬੰਨ੍ਹ ਦੇ ਉੱਪਰ ਜਿੱਥੇ ਪਾਣੀ ਦੀ ਡਾਫ ਲੱਗੀ ਹੋਈ ਹੈ, ਇੱਥੇ ਤੁਹਾਡਾ ਕੈਂਪ ਲਾਉਣ ਦਾ ਅਸਲ ਦੇ ਵਿੱਚ ਮਕਸਦ ਕੀ ਆ?
ਜਿਹੜਾ ਅਸੀਂ 2023 ਚ ਵੀ ਜਥੇਬੰਦੀ ਵੱਲੋਂ ਲਾਇਆ ਗਿਆ ਸੀ ਕੈਂਪ ਬੰਡਾਲੇ ਵਿਖੇ, ਇੱਥੇ ਵੀ ਮੇਨ ਮਕਸਦ ਸਾਡਾ ਕੈਂਪ ਲਾਉਣ ਦਾ ਇਹ ਆ, ਜਿਹੜੇ ਵੀਰ ਆਪਣੇ ਦੂਰੋਂ ਚੱਲ ਕੇ ਨਹੀਂ ਆਦੇ ਦਸਵੰਧ ਕੱਢ ਕੇ ਰਸਤ ਇਹਨਾਂ ਰਾਹ ਹੜ੍ਹ ਪੀੜਤ ਲੋਕਾਂ ਲਈ ਲੈ ਕੇ ਆ ਰਹੇ ਸੇਵਾ, ਉਹ ਸਹੀ ਜਗ੍ਹਾ ਤੇ ਪਹੁੰਚੇ, ਜਿਨ੍ਹਾਂ ਜਿਹੜੇ ਵਾਕਈ ਹੜ੍ਹ ਪੀੜਤ ਨੇ ਉਹਨਾਂ ਤੱਕ ਪਹੁੰਚੇ, ਨਾ ਕਿ ਜਿਹੜੇ ਬੰਨ੍ਹ ਤੋਂ ਇਸ ਪਾਰ ਬੈਠੇ ਆ ਉਹ ਲੈ ਜਾਣ। ਤੇ ਇੱਕ ਸਿਸਟਮ 'ਚ ਵੰਡਿਆ ਜਾਵੇ ਪ੍ਰੋਪਰ ਡਿਸਿਪਲਨ 'ਚ, ਸਾਰਿਆਂ ਨੂੰ ਵਾਰੀ ਸਿਰ, ਇਹ ਨਹੀਂ ਹੈ ਕਿ ਇੱਕ ਨੂੰ ਤਾਂ ਮਿਲ ਗਿਆ ਤੇ ਬਹੁਤ ਜ਼ਿਆਦਾ ਤੇ ਦੂਜੇ ਨੂੰ ਮਿਲਿਆ ਨਾ।
ਜਿਹੜੇ ਲੋਕ ਤੁਹਾਡੇ ਕੋਲ ਇੱਥੇ ਬੈਠੇ ਹੋਏ ਆ, ਵੱਡੀ ਤਾਦਾਦ ਦੇ ਵਿੱਚ ਇੱਥੇ ਲੋਕਾਂ ਦਾ ਇਕੱਠ ਹੈ, ਪਸ਼ੂ ਬੱਝੇ ਹੋਏ ਆ, ਲੋਕਾਂ ਦੇ ਛੋਟੇ ਛੋਟੇ ਬੱਚੇ ਆ, ਕੀ ਲੱਗਦਾ ਕਿ ਜਿਹੜੇ ਲੋਕ ਇੱਥੇ ਤੁਹਾਡੇ ਕੋਲੇ ਆਏ ਆ ਤੇ ਇਹਨਾਂ ਲੋਕਾਂ ਨੇ ਆਪਦਾ ਸਾਰਾ ਕੁਝ ਛੱਡਤਾ, ਖੇਤੀ ਛੱਡਤੀ, ਘਰ-ਬਾਰ ਛੱਡ ਕੇ ਇੱਥੇ ਆ ਗਏ ਆ?
ਨਹੀਂ ਜੀ, ਗੱਲ ਇੱਦਾਂ ਜਿਹੜਾ ਖੇਤੀ ਛੱਡੀ ਦਾ ਤੁਹਾਡੇ ਸਾਹਮਣੇ ਪਾਣੀ ਆ, ਝੋਨਾ ਤਾਂ ਗਿਆ। ਹੁਣ ਇਹਨਾਂ ਵੀਰਾਂ ਕੋਲ ਦੂਜਾ ਸਾਧਨ ਜਿਹੜਾ ਕਮਾਈ ਦਾ ਡੰਗਰ ਮਾਲ, ਉਹ ਹਲੇ ਅੰਦਰ ਹੀ ਬੈਠਾ, ਨਾ ਤਾਂ ਬਾਹਰ ਕੱਢਿਆ ਨਾ ਅੰਦਰ, ਤੇ ਉਹਨਾਂ ਵਾਸਤੇ ਚਾਰੇ ਦੀ ਲੋੜ ਆ, ਭੁੱਖੇ ਮਰਨ ਦੇ ਕੋਈ ਪੱਠੇ ਹੈ ਨਹੀਂ। ਉਹ ਆਪਾਂ ਇੱਥੇ ਹੁਣ ਜ਼ਿਆਦਾ ਇਸੇ ਕਰਕੇ ਸੰਗਤ ਨੂੰ ਅਪੀਲ ਕਰਦੇ ਚਾਰਾ ਜਾਂ ਚੋਕਰ ਵਗੈਰਾ ਇਹ ਲੈ ਕੇ ਆਉਣਾ, ਜਿਹੜਾ ਆਪਾਂ ਉਹਨਾਂ ਤੱਕ ਪਹੁੰਚਾਇਆ ਜਾਵੇ। ਆਪਾਂ ਉਹਨਾਂ ਨੂੰ ਵੰਡਦੇ ਆਸ ਉਹਨਾਂ ਨੂੰ ਇਹ ਆ, ਜਦੋਂ ਇੱਥੇ ਪਿਆ ਸੰਗਤ ਆਪਣੇ ਕੋਲ ਆਪਣੀ ਅਪੀਲ ਤੇ ਆਉਂਦਾ ਹੀ ਆ। ਤੁਹਾਡੇ ਸਾਹਮਣੇ ਤੁਸੀਂ ਦੇਖਿਆ ਟਰੈਕਟਰਾਂ ਦੇ ਬਾਈ ਦੀਪ ਦੀਆਂ ਭਾਊ ਦੀਆਂ ਫੋਟੋਆਂ ਲੱਗੀਆਂ ਆਉਂਦੀਆਂ ਨੇ, ਤੇ ਉਹ ਆਪਣੇ ਕੋਲ ਆਉਂਦੇ ਤੇ ਆਸ ਸੰਗਤ ਨੂੰ ਆਪੇ ਹੋਣੀ ਜਿੱਥੋਂ ਮਿਲਣਾ, ਨਹੀਂ ਤੇ ਸਰਕਾਰ ਤੋਂ ਥੋੜ੍ਹੀ ਆਸ। ਵੇਖ ਹੀ ਲਿਆ ਤੁਸੀਂ ਉਹਨਾਂ ਦੇ ਹਾਲ ਕੀ ਹੁੰਦੇ ਆ, ਕੀ ਦੇ ਕੇ ਜਾਂਦੇ, ਪਤਾ ਹੀ ਹੈ ਤੁਹਾਨੂੰ।
ਜਦੋਂ ਕੋਈ ਪੋਲੀਟੀਕਲ ਧਿਰ ਗਰਾਊਂਡ ਤੇ ਆ ਕੇ ਐਲਾਨੀਆ ਤੌਰ ਤੇ ਆਪਣੇ ਆਪ ਨੂੰ ਜਿਹੜਾ ਰਾਜਨੀਤਿਕ ਪੰਜਾਬ ਦੀਆਂ ਸਭਾਵਾਂ ਦੇ ਵਿੱਚ ਇਲੈਕਸ਼ਨ ਨੂੰ ਲੈ ਕੇ ਨਿੱਤਰ ਪੈਂਦੀ ਹੈ, ਤੇ ਉਸ ਤੋਂ ਬਾਅਦ ਬਹੁਤ ਸਾਰੀਆਂ ਜਿਹੜੀਆਂ ਹੋਰ ਵੀ ਸਿਆਸੀ ਧਿਰਾਂ ਨੇ ਉਹਨਾਂ ਦੇ ਵੱਲੋਂ ਵੀ ਪ੍ਰੋਪੇਗੰਡੇ ਕੀਤੇ ਜਾਂਦੇ ਨੇ ਜਾਂ ਇੱਦਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਚਲਾਈਆਂ ਜਾਂਦੀਆਂ ਨੇ। ਕੀ ਲੱਗਦਾ ਕਿ ਜਦੋਂ ਤੋਂ ਤੁਸੀਂ ਇਹ ਕੈਂਪ ਲਗਾਇਆ ਹੋਇਆ ਏ ਤੇ ਇਹਦੀ ਰੀਸ ਦੇ ਨਾਲ ਹੋਰ ਵੀ ਕਿਸੇ ਪਾਰਟੀ ਦਾ ਜਾਂ ਹੋਰ ਵੀ ਕਿਸੇ ਲੀਡਰ ਦੇ ਉੱਪਰ ਕਿਸੇ ਤਰ੍ਹਾਂ ਦਾ ਕੋਈ ਪ੍ਰੈਸ਼ਰ ਬਣਿਆ?
ਪ੍ਰੈਸ਼ਰ ਤਾਂ ਫੁੱਲ ਬਣ ਗਿਆ। ਜਿਵੇਂ 2023 'ਚ ਆਪਾਂ ਦੇਖਿਆ ਕੋਈ ਨਹੀਂ ਆ ਰਿਹਾ ਸੀਗਾ, ਇਸ ਵਾਰ ਕੀ ਆ ਆਪਾਂ ਚਲੋ ਤੁਹਾਨੂੰ ਪਤਾ ਹੀ ਆ ਕਿ ਇਲੈਕਸ਼ਨ 'ਚ ਭਾਈ ਸਾਹਿਬ ਖੜੇ, ਉਹਦੇ ਬਾਅਦ ਹੁਣ ਪਾਰਟੀ ਬਣਾਈ ਪੋਲੀਟੀਕਲੀ, ਤੇ ਉਸ ਤੋਂ ਬਾਅਦ ਉਹਦੇ ਨਾਲ ਕੀ ਅਸਰ ਹੋਇਆ ਕਿ ਜਿਹੜੀਆਂ ਦੂਜੀਆਂ ਪਾਰਟੀਆਂ ਨੇ ਉਹਨਾਂ ਨੂੰ ਵੀ ਅਸਰ ਹੋਣਾ, ਆ ਕੇ ਗੇੜੇ ਮਾਰਨ ਦੀਆਂ। ਪਿਛਲੀ ਵਾਰੀ ਇੱਥੋਂ ਦੇ ਜਿਹੜੇ MLA ਸੀਗੇ ਰਣਬੀਰ ਭੁੱਲਰ, ਉਹ ਆਇਆ ਹੀ ਨਹੀਂ ਸੀਗਾ ਇੱਕ ਦਿਨ ਵੀ, ਮੈਂ ਵੇਖਿਆ ਨਹੀਂ ਉਹਨੂੰ ਕਿਤੇ। ਐਰਕੀ ਉਹਦਾ ਭਰਾ ਵੀ ਸਾਰਾ ਟੱਬਰ ਹੀ ਤੁਰਿਆ ਫਿਰਦਾ, ਦੂਜੇ ਵੀ ਤੁਰੇ ਫਿਰਦੇ, ਉਹਨਾਂ ਦੀ ਭਾਦੀ ਬਣੀ ਹੋਈ ਆ। ਆਹ ਜਿਹੜੀਆਂ ਦੋ ਫੋਟੋਆਂ ਲੱਗੀਆਂ ਨਾ, ਇਹੀ ਉਹਨਾਂ ਨੂੰ ਤੜਫਾਉਂਦੀਆਂ, ਘਰੇ ਬੈਠਣ ਨਹੀਂ ਦੇਂਦੀਆਂ।
ਫਿਰ ਗੇੜੇ ਤੇ ਮਾਰਦੇ ਹੋਣੇ ਉਹ ਵੀ ਲੋਕ।
ਗੇੜੇ ਮਾਰਦੇ, ਪਰ ਕਰਨ ਕੀ, ਲੋਕੀ ਉਹਨਾਂ ਨੂੰ ਮੂੰਹ ਨਹੀਂ ਲਾਉਂਦੇ, ਪਤਾ ਕੀ ਆਸ ਹੀ ਨਹੀਂ ਕੋਈ, ਉਹਨਾਂ ਨੇ ਕੀ ਕਰ ਲੈਣਾ।
ਤੁਹਾਡੇ ਤੇ ਕਿਉਂ ਲੋਕ ਭਰੋਸਾ ਜਤਾਉਂਦੇ ਆ? ਕਿਉਂਕਿ ਜਦੋਂ ਵੀ ਕੋਈ ਟਰਾਲੀ ਲੈ ਕੇ ਆਉਂਦਾ ਹੈ, ਉਹ ਅੰਮ੍ਰਿਤਪਾਲ ਸਿੰਘ ਦੀ, ਦੀਪ ਸਿੱਧੂ ਦੀ ਤਸਵੀਰ ਦੇਖਦਾ ਹੈ ਤੇ ਤੁਹਾਡੇ ਕੈਂਪ ਦੇ ਅੱਗੇ ਖੜ ਜਾਂਦਾ ਹੈ। ਉਹਨਾਂ ਕੈਂਪਾਂ ਦੇ ਉੱਪਰ ਉਹਨਾਂ ਲੋਕਾਂ ਦੇ ਵੱਲੋਂ ਕਿਉਂ ਨਹੀਂ ਜਾਇਆ ਜਾਂਦਾ? ਤੁਹਾਡੇ ਨਾਲ ਹੀ ਕਿਉਂ ਕੰਟੈਕਟ ਕਰਦੇ?
ਭਰੋਸਾ ਸਭ ਤੋਂ ਵੱਡੀ ਗੱਲ ਕਿ ਸਹੀ ਜਗ੍ਹਾ ਤੇ ਪਹੁੰਚਣਾ, ਇੱਥੋਂ ਜਿਹੜਾ ਇਹ ਵਾਕਈ ਪਹੁੰਚੂਗਾ ਉਹਨਾਂ ਦਾ ਤਾਂ ਆਪਾਂ ਨੂੰ ਪਤਾ ਹੀ ਆ। ਅੱਗੇ ਜਿਹੜਾ ਬਦਲਾਅ ਕਰ ਲਿਆ ਉਹ ਵੇਖ ਹੀ ਲਿਆ ਆਪਾਂ। ਆਹ ਬਦਲਾਅ ਤੁਹਾਡੇ ਸਾਹਮਣੇ, ਦੂਜੀ ਵਾਰ ਉਹਨਾਂ ਦੇ ਆ ਹੋਣ ਵਾਲੀ ਸਰਕਾਰ ਦੇ ਪਾਣੀ ਆ ਗਿਆ, ਇਹ ਕੁਦਰਤੀ ਆਫਤ ਥੋੜ੍ਹੀ ਆ।
ਪਾਣੀਆਂ ਦਾ ਤੁਹਾਨੂੰ ਪਤਾ ਹੀ ਕਿਵੇਂ ਉੱਥੇ ਤੁਸੀਂ ਤੁਹਾਡੇ ਲਾਗੇ ਆ ਹਰੀਕੇ ਐਡ ਆ, ਪਤਾ ਹੀ ਹੈ ਕਿਵੇਂ ਪਾਣੀ ਛੱਡਿਆ ਜਾਂਦਾ, ਜਾਣ ਬੁੱਝ ਕੇ ਡੋਬਿਆ ਜਾਂਦਾ ਲੋਕਾਂ ਨੂੰ ਹਰ ਇੱਕ ਵਾਰੀ।
ਰੈਸਕਿਊ ਕਰਨ ਨੂੰ ਲੋਕਾਂ ਨੂੰ ਲੈ ਕੇ ਜਿਹੜੇ ਲੋਕ ਹੜ੍ਹ ਦੇ ਵਿੱਚ ਫਸੇ ਹੋਏ ਆ, ਤਾਂ ਉਹਦੇ ਵਾਸਤੇ ਪ੍ਰਸ਼ਾਸਨ ਦੇ ਵੱਲੋਂ ਕਿੰਨੇ ਕੁ ਬੋਟਸ ਦੇ ਬੇੜੀਆਂ ਦੇ ਇੰਤਜ਼ਾਮ ਕੀਤੇ ਹੋਏ ਆ?
ਮੈਂ ਇੱਥੇ ਦੀ ਗੱਲ ਕਰਾਂ ਜੇ, ਅੱਜ ਤੋਂ 10 ਦਿਨ ਹੋ ਗਏ ਆ ਇੱਥੇ ਆਪਣਾ ਰੈਸਕਿਊ 15 ਦਿਨ ਚੱਲ ਰਿਹਾ ਤੇ ਆਪਣੀਆਂ ਯੂਨਾਈਟਿਡ ਸਿੱਖ ਫਾਊਂਡੇਸ਼ਨ ਵੱਲੋਂ ਉਹਨਾਂ ਵੱਲੋਂ ਬੇੜੀ ਚੱਲ ਰਹੀ ਆ, ਪ੍ਰਭ ਆਸਰਾ ਵਾਲੇ ਵੀਰਾਂ ਵੱਲੋਂ 4 ਕਿਸ਼ਤੀਆਂ, 2 ਇੱਥੇ 2 ਆਪਾਂ ਅੱਗੇ ਕਰਦੀਆਂ ਚੱਲ ਰਹੀਆਂ ਨੇ। ਇਸ ਤੋਂ ਇਲਾਵਾ ਕੀ ਆ ਕਿ ਜਿਹੜਾ ਸਰਕਾਰ ਗੇੜੇ ਮਾਰ ਰਹੀ, ਪ੍ਰਸ਼ਾਸਨ ਡੇਲੀ ਆ ਰਿਹਾ, ਪਰ ਕੱਲ੍ਹ ਜੇ ਉਹਨਾਂ ਦੀ ਆਈ ਹੈ ਬੇੜੀ, ਉਹ ਫੌਜ ਵਾਲੇ ਲੱਗੇ ਆ, ਉਹ ਕੀ ਕਰਦੇ ਆ ਕਿ 10 ਜਣੇ ਆਪ ਬਹਿ ਜਾਂਦੇ, 2 ਜਣੇ ਲੈ ਆਉਂਦੇ, ਨਹੀਂ ਹੋਰ ਨਹੀਂ ਇੱਥੋਂ ਜਵਾਕ ਸਾਡੇ ਕੋਲੇ ਫੜ ਕੇ ਉਹਨੂੰ ਪਾਣੀ 'ਚੋਂ ਡੁਬੋ ਕੇ ਲੈ ਆਏ, ਵੀਡੀਓ ਬਣਾ ਲਈ ਕਿ ਹਾਂ ਅਸੀਂ ਰੈਸਕਿਊ ਕਰਨ ਦੇ ਆ। ਮੋਟਰਸਾਈਕਲ ਵਾਲੇ ਵੀਰ ਪਾਣੀ 'ਚੋਂ ਲੈ ਆਉਂਦੇ, ਉਹਨਾਂ ਨੂੰ ਫੜ ਕੇ ਬਾਹਰ ਕੱਢ ਲਿਆ, ਵੀਡੀਓ ਬਣਾ ਲਈ ਤੇ ਗੇੜਾ ਕੱਢ ਕੇ। ਸੋ ਇਹ ਆ ਕਿ ਚਲੋ ਥੋੜ੍ਹਾ ਬਹੁਤਾ ਕਰਦੇ ਪਏ, ਲੱਗੇ ਆ, ਪਰ ਇੱਕ ਬੇੜੀ ਲੱਗੀ ਉਹਨਾਂ ਨਾਲ ਕੀ ਆ, 10 ਜਣੇ ਤਾਂ ਆਪ ਬਹਿ ਜਾਂਦੇ ਉਹਦੇ ਤੇ।
ਮਤਲਬ ਜਿਸ ਹਿਸਾਬ ਦੇ ਨਾਲ ਪ੍ਰਸ਼ਾਸਨ ਤੋਂ ਉਮੀਦਾਂ ਸੀ, ਉਹਨਾਂ ਉਮੀਦਾਂ ਤੇ ਖਰੇ ਨਹੀਂ ਉਤਰੇ।
ਉਹ ਆਦੇ ਮੂੰਹ ਹੀ ਜਵਾਬ ਦੇਈ ਜਾਂਦੇ ਕਿ ਸਾਡੇ ਅਸੀਂ ਕਰੀ ਜਾਂਦੇ, ਕਹਿਣ ਨੂੰ ਕਹੀ ਜਾਂਦੇ ਆ, ਪਰ ਕਰਦੇ ਕੁਛ ਨਹੀਂ।
ਜੋ 47 ਤੋਂ ਵੰਡ ਤੋਂ ਲੈ ਕੇ ਲੋਕ ਜਦੋਂ ਦਾ ਇਹ ਬੰਨ 55 ਦੇ ਵਿੱਚ ਹੈੜ ਵੱਜਾ ਦੱਸਦੇ, ਚਲੋ ਅਸੀਂ ਤੇ ਬੱਚੇ ਉਦੋਂ ਨਹੀਂ ਸਾਨੂੰ ਪਤਾ, ਤੇ ਸਾਨੂੰ ਤਾਂ ਇਹ ਜੀ ਫਿਰ ਇਹ ਨਹੀਂ ਹੈਗਾ ਵੀ ਅਸੀਂ ਮਾਲਕ ਨਹੀਂ ਗੇ। ਅਸੀਂ ਗਵਰਨਰ ਸਾਹਿਬ ਨਾਲ ਮੀਟਿੰਗ ਕੀਤੀ ਆ, ਭਗਵੰਤ ਮਾਨ ਦੇ ਨਾਲ ਅਸੀਂ 5 ਵਾਰਾਂ ਮੀਟਿੰਗ ਰੱਖੀ ਆ, ਸਾਨੂੰ ਉਹਨੇ ਟਾਈਮ ਨਹੀਂ ਦਿੱਤਾ ਵੀ ਸਾਡੇ ਨਾਲ ਮੀਟਿੰਗ ਕਰਕੇ ਤੇ ਸਾਡਾ ਵੀ ਹੱਕ ਦਵਾਇਆ ਜਾਵੇ। ਅਸੀਂ ਮਾਲਕ ਆ, ਸਾਡੇ ਅਲਾਟਮੈਂਟਾਂ ਜ਼ਮੀਨਾਂ ਨੇ, ਅਸੀਂ ਬੈ ਲਈਆਂ ਨੇ। ਜਿਵੇਂ ਤੁਹਾਡੀ ਜਮ੍ਹਾਂਬੰਦੀ ਉਹਦੀ ਸਤੋਜ ਪਿੰਡ ਦੀ ਰਹਿੰਦੀ ਹੈ ਨਾ, ਉਵੇਂ ਸਾਡੀ ਇਹਦੀ ਜਮ੍ਹਾਂਬੰਦੀ ਲੈਂਦੀ ਆ। ਖਾਨਾ ਕਾਸ਼ਤਕਾਰ, ਖੁਦ ਕਾਸ਼ਤਕਾਰ, ਸਾਰੀਆਂ ਜਿੰਨਾ ਵੀ ਹੈਗਾ ਮੋਗਾ ਖਾਲ ਸਿੰਚਾਈ ਦਾ ਸਾਧਨ, ਉਹ ਸਾਰੀਆਂ ਇਹਦੇ ਉੱਤੇ ਲੈਂਦੀਆਂ ਨੇ। ਪਰ ਸਾਡੇ ਨਾਲ ਇੱਦਾਂ ਵਿਤਕਰਾ ਕਿਹੜੀ ਗੱਲ ਹੋ ਰਿਹਾ? 23 ਦੇ ਵਿੱਚ 1 ਰੁਪਈਆ ਖਰਾਬਾ ਨਹੀਂ ਜੀ, 6800 ਰੁਪਈਆ ਸੈਂਟਰ ਵੱਲੋਂ ਆਇਆ, ਉਹ ਵੀ ਸਾਡੇ ਪਿੰਡਾਂ ਦੇ ਵਿੱਚੋਂ 35-40% ਲੋਕਾਂ ਨੂੰ ਨਹੀਂ ਮਿਲਿਆ। ਕਿਸਾਨ ਕਿੱਥੇ ਜਾਊ? ਮੇਰੀ ਗੱਲ ਸੁਣੋ, ਕਣਕ 10 ਮਹੀਨਿਆਂ ਨੂੰ ਆਉਣੀ ਆ, ਅਜੇ ਸਾਡੀਆਂ ਜ਼ਮੀਨਾਂ 'ਚ ਦਰਿਆ ਵਗਣ ਡਿਆ, ਪਤਾ ਨਹੀਂ ਦਰਿਆ ਨੇ ਉਲਟਾ ਪੁਲਟੀ ਕੀ ਕਰਨਾ ਕੀ ਨਹੀਂ ਕਰਨਾ। ਤੇ ਉਹ ਦੱਸੋ ਵੀ ਉਹ ਜ਼ਿਮੀਂਦਾਰ ਜਾਊ ਕਿੱਥੇ? 10 ਮਹੀਨੇ ਅਸੀਂ ਖਾਣਾ ਕਿੱਥੋਂ ਆ? ਕਿਸੇ ਦੀ 5 ਕਿੱਲੇ ਆ, ਕਿਸੇ ਦੀ 30 ਕਿੱਲੇ ਆ, ਕਿਸੇ ਦੀ 20 ਕਿੱਲੇ ਆ। ਕਿੱਲੇ ਵਾਲੇ ਨੂੰ ਕਿੱਲੇ ਦਾ ਭਾਗ ਆ, ਬਚੂ ਕਿਹੜਾ?
ਬਿਲਕੁਲ। ਤਾਂ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਕਿ ਲੋਕ ਵੱਡੀ ਤਾਦਾਦ ਦੇ ਵਿੱਚ ਪੁੱਜੇ ਹੋਏ ਆ।
ਬਚੂ ਕਿਹੜਾ?
ਬਾਪੂ ਜੀ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਅਸੀਂ ਨੱਲੇ ਦੇ ਰਹਿਣ ਵਾਲੇ ਜੀ।
ਤੁਹਾਡਾ ਵੀ ਜਿਹੜਾ ਪਾਣੀ 'ਚ ਹੀ?
ਅਸੀਂ ਵੀ ਨੱਲੇ ਇੱਥੇ ਜੋ ਕੁਝ ਭਜਨ ਸਿੰਘ ਬੋਲ ਰਿਹਾ ਨਾ, ਬਿਲਕੁਲ ਉਹ ਸਹੀ ਕਹਿ ਰਿਹਾ, ਜੋ ਵੀ ਕਹਿ ਰਿਹਾ।
ਉਮੀਦ ਕਿਹਦੇ ਤੇ ਲੱਗਦੀ ਹੈ ਕਿ ਹੁਣ ਉਮੀਦ ਕਿਹਦੇ ਤੇ ਆ?
ਉਮੀਦ ਸਾਨੂੰ ਜਿਹੜੇ ਸਾਡੇ ਆਸਰਾ 'ਚ ਬਾਂਹ ਫੜੀ ਜਿਨ੍ਹਾਂ ਨੇ ਅੱਜ ਤੋਂ 20 ਦਿਨਾਂ ਦੀ, ਸਾਨੂੰ ਉਮੀਦ ਇਹਨਾਂ ਦੀ ਜਾਪਦੀ, ਇਹਨਾਂ ਦੀ ਉਮੀਦ ਸਾਨੂੰ ਕਾਹਦੀ ਆ? ਇਹ ਤਾਂ ਸਾਡੀ ਜ਼ਮੀਨਾਂ ਵੀ ਖੋਹਣ ਨੂੰ ਤਿਆਰ ਹੋਏ ਨੇ। ਭਾਰਤ ਮਾਲਾ ਨਾਲ ਰੋਡ ਕੱਢਿਆ, ਇਹ ਸਾਥੋਂ ਦਿਹਾੜੀਆਂ ਕਰਾਉਣੀਆਂ ਚਾਹੁੰਦੇ, ਹੁਣ ਕੀ ਕਰੀਏ ਅਸੀਂ? ਸਾਡਾ ਬਸ ਚੱਲਦਾ ਕੋਈ?
ਜੇ ਬੇੜੀਆਂ ਵੀ ਲਿਜਾਣ ਦੇ, ਸੰਸਥਾ ਵਾਲੇ ਲਿਜਾਣ ਦੇ ਨੇ, ਜੇ ਦੂਜੇ BSF ਲੱਗੀ ਵੀ ਆ, ਉਹਦੇ ਹਮ ਨਹੀਂ ਜਾਏਗੇ ਨਾ ਬੱਚਾ ਲਿਜਾਏਂਗੇ, ਜੀ ਕੱਢ ਕੇ ਲਿਆਏਂਗੇ, ਲਿਜਾਣਾ ਨਹੀਂ ਉਹਨਾਂ ਨਾਲ ਆਪਾਂ ਘੁਲ ਗਏ ਉੱਥੇ।
MLA ਸਾਹਿਬ ਨਹੀਂ ਆਏ ਤੁਹਾਡੇ ਕੋਲੇ?
ਭਾਈ ਜੀ ਆਏ ਨੇ, ਸਾਰੇ ਆਏ ਨੇ, ਸਾਰਾ ਕੁਝ ਤੁਹਾਨੂੰ ਇਹਨਾਂ ਦੱਸਤਾ, ਫੋਟੋ ਲਗਾ ਕੇ ਚਲੇ ਜਾਂਦੇ। MLA ਨੂੰ ਕੀ ਉਹਦੇ ਗਲ ਪੈ ਗਏ ਜਾ ਕੇ, ਕੀ ਕਰਕੇ ਉੱਥੇ?
ਨਹੀਂ, ਤੁਸੀਂ ਉਹਨਾਂ ਨਾਲ ਗੱਲ ਕਰੋ ਵੀ ਸਵਾਲ ਕਰੋ ਉਹਨਾਂ ਨੂੰ ਵੀ ਤੁਸੀਂ ਕਰ ਕੀ ਰਹੇ ਹੋ ਸਾਡੇ?
ਸਾਨੂੰ ਗੱਲ ਉਹਦੇ ਪੁਲਿਸ ਵਾਲੇ ਲਾਗੇ ਨਹੀਂ ਜਾਣਦੇ ਤੇ ਤੂੰ ਗੱਲ ਦੀ ਗੱਲ ਕਰਨ ਡਿਆ। ਸਾਨੂੰ ਤਾਂ ਪਹਿਲਾਂ ਕਰੀਏ ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਗੱਲ ਕਰਦੇ ਰਹੇ ਕੀ ਦਿਨ ਕਰ ਲਾਂਗੇ। ਸਾਡੀ ਪਾਵਰ ਹੈਗੀ ਉਹਨਾਂ ਨਾਲ, ਭਲਕੇ ਸਾਡੇ ਚੁੱਕ ਕੇ ਸਾਡੇ ਤੇ ਹੋਰ ਨਵਾਂ ਤਵਾ ਲਾ ਦੇਣਗੇ।
ਤੇ ਕੱਲ ਨੂੰ ਤੇ ਫੇਰ ਉਹਨਾਂ ਨੇ ਤੁਹਾਡੇ ਕੋਲੋਂ ਵੋਟਾਂ ਮੰਗਣ ਆਉਣਾ, ਤੁਸੀਂ ਵੀ ਨਾਲ ਤੁਰ ਪੈਣਾ ਉਦੋਂ।
ਮੈਂ ਨਾ ਜਿੱਦਣ ਵੋਟਾਂ ਲੈਣਗੇ ਨਾ, ਉਹਨੂੰ ਵੇਖੀ ਬਣਦਾ ਕੀ ਆ। ਵੋਟਾਂ ਲੈਣ ਗਿਆ ਸੂਰਮੇ, ਜਿਹਨਾਂ ਪੰਜਾਬ ਸਿਰ ਚੁੱਕਿਆ, ਜਿਹੜਾ ਜੇਲ੍ਹ 'ਚ ਬੈਠੇ, ਤੇਰੇ ਕੋਲ ਕੀ ਬਣ ਡਿਆ?
ਹਾਂ,
ਇਹ ਲੈਣਗੇ ਵੋਟਾਂ। ਸਾਨੂੰ ਤਾਂ ਅੱਗੇ ਅੱਗ ਲੱਗੀ, ਸਾਡੇ 50-50 ਡੰਗਰ ਨੇ ਤਾਂ ਅਸੀਂ ਡੋਬ ਡੋਬ ਸਾਨੂੰ ਮਰੀ ਜਾਂਦੇ ਨੇ। ਇਹ ਪਾਣੀ ਦਾ ਕੰਟਰੋਲ ਪਹਿਲਾਂ ਨਹੀਂ ਹੋ ਸਕਦਾ? ਇਹਨੂੰ ਨਿਕਲਦਾ ਨਿਕਲਦਾ ਕਰਦੇ ਨਿਕਲ ਜਾਂਦਾ, ਸਾਡੇ ਕੋਲ ਬੱਚੇ ਬਚ ਜਾਂਦੇ। ਅੱਜ ਉਹਨੇ ਗੱਲ ਕਰਤੀ 10 ਮਹੀਨੇ ਤੱਕ ਨਹੀਂ ਖਾਣਾ ਉੱਥੇ ਕੀ ਆ? 20 ਡੰਗਰ ਮੇਰੇ ਪਾਣੀ 'ਚ ਬੱਝੇ ਨੇ, ਜਵਾਕ ਮੇਰੇ ਪਾਣੀ 'ਚ ਬੈਠੇ ਨੇ, ਤੇ ਕਿਲੋ ਕਿਲੋ ਆਟੇ ਨੂੰ ਅਸੀਂ ਇੱਥੇ ਤਰਲੇ ਲੈਂਦੇ ਫਿਰਦੇ ਆ। ਧੰਨ ਇਹਨਾਂ ਬਾਬਿਆਂ ਦਾ ਜਿਹੜੇ ਸਾਡੀ ਬਾਂਹ ਫੜਦੇ ਨੇ। ਰੋਟੀਆਂ ਅਸੀਂ ਇਹਨਾਂ ਕੋਲੋਂ ਖਾ ਕੇ ਜਾਂਦੇ ਆ। ਇਹਨਾਂ ਨੂੰ ਸੌਣ ਨੂੰ ਥਾਂ ਨਹੀਂ, ਬਹਿਣ ਨੂੰ ਥਾਂ ਨਹੀਂ, ਕੀ ਪਤਾ ਕਿੱਥੇ ਸੌਂਦੇ ਵਿਚਾਰੇ। 3 ਦਿਨ ਇੱਥੇ ਬਾਰਿਸ਼ ਲੱਗੀ ਰਹੀ ਸਰਦਾਰ ਜੀ, ਕਿਸੇ ਬਾਤ ਨਹੀਂ ਪੁੱਛੀ ਆਣ ਕੇ। ਤੱਪੜ ਲਾ ਕੇ ਇੱਥੇ ਖਲੋਤੇ ਨੇ ਵਿਚਾਰੇ ਮੀਂਹ ਦੇ ਵਿੱਚ। ਧੰਨ ਜਿਗਰੇ ਇਹਨਾਂ ਦੇ ਤੇ ਧੰਨ ਉਹਨਾਂ ਦੇ ਜਿਗਰੇ ਜਿਹੜੇ ਮੇਰੇ ਵੀਰ ਨਿੱਕੇ ਨਿੱਕੇ ਦਿਹਾੜੀਆਂ ਕਰਕੇ ਤੇ ਦੂਜੇ ਮੁਲਕ 'ਚੋਂ ਪੈਸਾ ਪਾ ਕੇ ਸਾਡਾ ਸਾਰ ਲੈਂਦੇ ਨੇ। ਕੀ ਕਰੀਏ ਸਿਲੇ ਪ੍ਰਸ਼ਾਸਨ ਨੂੰ ਅਸੀਂ?
ਕੋਈ ਨਹੀਂ ਪਹੁੰਚਦਾ ਤੁਹਾਡੇ ਕੋਲੇ?
ਉਹ ਜੇ ਪਹੁੰਚੇ ਹੁੰਦੇ ਤੇ ਰੋਣ ਦੀ ਲੋੜ ਕੀ ਸਾਨੂੰ?
ਤੇ ਸਰਕਾਰ ਤੇ ਫੋਟੋਆਂ ਪਾਈ ਜਾਂਦੀ, ਮੰਤਰੀ ਫੋਟੋਆਂ ਪਾ ਪਾ ਕੇ ਕਹਿ ਰਹੇ ਮਦਦ ਕਰ ਰਹੇ ਇਹਨਾਂ ਦੀ।
ਭਾਊ ਜੀ, ਉਹਨਾਂ ਦਾ ਇੱਕ ਰਾਜ ਆ, ਮੌਕੇ ਤੇ ਫੋਟੋਆਂ ਛੱਡ ਕੇ ਜੋ ਉਹ ਆਂਦੇ ਨੇ ਤੈਨੂੰ ਕੁੱਟਣਾ ਤੇ ਰੋਣ ਵੀ ਨਹੀਂ ਦੇਣਾ। ਕੀ ਕਰੀਏ ਇੱਥੇ? ਉਹ ਤਾਂ ਸਾਡੀ ਜ਼ਮੀਨ ਨੂੰ ਲੈਣ ਨੂੰ ਤਿਆਰ ਹੈ ਤੇ ਹੁਣ ਅਸੀਂ ਕੀ ਕਰੀਏ ਇੱਥੋਂ? ਆੜੀ ਭਾਰਤਮਾਲਾ ਰੋਡ ਕੱਢਣ ਦੇ, ਉਹ ਕਿੱਧਰ ਨੂੰ ਜਾਣਾ? ਅਸੀਂ ਉੱਥੇ ਦੁਕਾਨਾਂ ਪਾਉਣੀਆਂ ਹੈ? ਜਾਂ ਸਾਡੀ ਮਾੜੀ ਮੋੜਾ ਕਿਸਾਨ ਯੂਨੀਅਨ ਵਿਚਾਰੇ ਸਾਡਾ ਤਰਲਾ ਮਾਰਨ ਡਿਆ, ਤੇ ਜਾਂ ਵੀਰ ਹੈਗੇ ਜਿਹੜੇ ਸਾਡੀ ਬਾਂਹ ਫੜ ਕੇ ਬੈਠੇ ਅੱਜ 20 ਦਿਨਾਂ ਦੀ।